ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਰਨ ਲੱਗੇ ਹਾਂ 20 ਚੈਸਟ ਵਾਲਿਆਂ ਦੀਆਂ ਮੋਢੇ ਦੀਆਂ ਕਾਟਾਂ ਪਾਉਣ, ਠੀਕ ਹੈ। ਇਹਨਾਂ ਦਾ ਤੀਰਾ ਰੱਖਾਂਗੇ ਆਪਾਂ 5.75, 5.75, ਠੀਕ ਹੈ। ਵੈਸੇ ਆਪਾਂ ਜਿਹੜਾ 20 ਚੈਸਟ ਹੁੰਦਾ ਉਹਨਾਂ ਦਾ ਤੀਰਾ ਰੱਖਦੇ ਹਾਂ 6.25। ਇਹਨਾਂ ਦਾ ਜਿਹੜਾ ਪਿਛਲਾ ਗਲਾ ਉਹ ਹੈਗਾ 8 ਇੰਚ, ਜਿਹੜਾ ਪਿਛਲਾ ਗਲਾ ਉਹ 8 ਇੰਚ ਹੈ, ਠੀਕ ਹੈ। ਇਸ ਕਰਕੇ ਆਪਾਂ ਅੱਧਾ ਇੰਚ ਘਟਾਇਆ। ਮੋਢੇ ਦੀ ਲੰਬਾਈ ਰੱਖਾਂਗੇ ਆਪਾਂ ਸੇਮ 7 ਇੰਚ, ਇੱਥੋਂ ਵੀ ਸੇਮ ਰੱਖਾਂਗੇ ਆਪਾਂ 6.25। ਉੱਪਰੋਂ ਪਾਵਾਂਗੇ ਆਪਾਂ ਅੱਧੇ ਇੰਚ ਦੀ ਕਾਟ। ਇਹ ਕਾਟ ਪਾਵਾਂਗੇ ਆਪਾਂ ਜਿਹੜਾ ਆਪਣਾ ਫਰੰਟ ਗਲਾ ਹੁੰਦਾ, ਆਪਾਂ 2.5 ਇੰਚ ਦਾ ਪਾਉਂਦੇ ਆ ਨਾ, ਉੱਥੋਂ ਤੱਕ, ਠੀਕ ਹੈ। ਇੱਦਾਂ ਚੈਸਟ ਛਾਤੀ ਹੈਗੀ ਉਹਨਾਂ ਦੀ 20 ਇੰਚ ਤੇ ਆਪਾਂ ਅੱਧਾ ਇੰਚ ਵਧਾ ਕੇ ਰੱਖਾਂਗੇ, ਠੀਕ ਹੈ। ਇਸ ਤੋਂ ਬਾਅਦ ਇਸ ਦਾ ਆਪਾਂ ਕਰ ਲਾਂਗੇ ਅੱਧ, ਠੀਕ ਹੈ। ਆਪਾਂ ਇਹ ਜਿਹੜਾ ਅੱਧ ਕੀਤਾ ਸੀ, ਆਪਾਂ ਇਸ ਨੂੰ ਲਾਵਾਂਗੇ ਇਹਦੇ ਨਾਲ, ਠੀਕ ਹੈ। ਮੈਂ ਬਾਕੀ ਤਰੀਕਿਆਂ 'ਚ ਹੋਰ ਕਟਿੰਗ ਕਰਦੀ ਹਾਂ, ਅੱਜ ਮੈਂ ਤੁਹਾਨੂੰ ਇੱਕ ਤਰੀਕਾ ਹੋਰ ਦੱਸਦੀ ਹਾਂ। ਜੇ ਤੁਹਾਨੂੰ ਬੈਕ ਕੱਟ ਨਹੀਂ ਪਾਉਣੀ ਆਉਂਦੀ, ਮਤਲਬ ਉਹਦਾ ਸਮਝ ਨਹੀਂ ਆਉਂਦੀ ਬੈਕ ਕੱਟ ਕਿਵੇਂ ਪੈਂਦੀ ਹੈ, ਗਲਾਈ ਕਿਵੇਂ ਪੈਂਦੀ ਆ, ਇਹ ਤਰੀਕਾ ਉਸ ਦੇ ਨਾਲ ਵੀ ਸੌਖਾ, ਠੀਕ ਹੈ। ਇੱਥੋਂ ਆਪਾਂ ਫਰੰਟ ਕੱਟ ਪਾਉਂਦੇ ਹੁੰਦੇ ਆ ਨਾ 1 ਇੰਚ ਦੀ, ਸੇਮ ਇੱਥੋਂ ਪਾਉਣੀ ਹੈ 1 ਇੰਚ ਦੀ, ਠੀਕ ਹੈ। ਇਸ ਨੂੰ ਫਿਰ ਮਿਲਾਉਣਾ ਇਹਦੇ ਨਾਲ ਐਵੇਂ ਕਰਕੇ। ਐਵੇਂ, ਠੀਕ ਹੈ। ਜਿਹੜਾ ਹੁਣ ਆਹ 1 ਇੰਚ ਸੀ, ਇਸ ਨੂੰ ਮਿਲਾਵਾਂਗੇ ਆਪਾਂ ਐਵੇਂ, ਗਲਾਈ ਪਾਵਾਂਗੇ ਆਪਾਂ ਇੱਦਾਂ, ਠੀਕ ਹੈ। ਜਿਹੜਾ ਇਹਦਾ ਗੈਪ ਹੈ, ਇਹ ਵੀ 1 ਇੰਚ ਦੀ ਹੈ ਨਾ ਇੱਥੋਂ, ਠੀਕ ਹੈ। ਆ ਵੀ 1 ਇੰਚ ਦੀ। ਜੇ ਤੁਹਾਨੂੰ ਨਾ ਸਮਝ ਲੱਗੇ ਵੀ ਦੂਜੂ ਕਿਵੇਂ ਕੱਟ ਪਾਉਣੀ ਆ, ਉਹ ਜਿਹੜੀ ਕੱਟ ਸੀ ਇੱਥੋਂ 1 ਇੰਚ, ਇੱਥੋਂ ਸੇਮ ਉਹੀ 1.5 ਇੰਚ, ਠੀਕ ਹੈ। ਇਹ ਤਰੀਕਾ ਉਹਦੇ ਤਰੀਕੇ ਨਾਲ ਵੀ ਸੌਖਾ। ਇਹ ਜਿਹੜਾ ਆਹ ਵਾਲਾ ਚੀਜ਼ ਹੈ, ਜਿੰਨਾ ਆਹ ਵਾਲਾ ਪੁਆਇੰਟ ਤੇ ਆਹ ਵਾਲਾ ਪੁਆਇੰਟ, ਜਿਹੜਾ ਛਾਤੀ ਦਾ ਪੁਆਇੰਟ, ਜਿਹੜਾ ਮੋਢੇ ਦਾ ਪੁਆਇੰਟ, ਠੀਕ ਹੈ। ਇਸ ਨੂੰ ਆਪਾਂ ਅੱਧਾ ਕਰ ਲਿਆ, ਅੱਧ ਕਰ ਲਿਆ। ਇੱਥੇ ਆਪਣਾ 2.5 ਆ ਗਿਆ ਸੀ, 5 ਦਾ ਅੱਧ 2.5 ਹੁੰਦਾ। ਜਿਹੜਾ ਆਹ ਵਾਲਾ ਅੱਧ ਆਇਆ ਸੀ, ਇਸ ਨੂੰ ਮਿਲਾਉਣਾ ਜਿਹੜਾ ਆਪਾਂ ਤੀਰ, ਜਿੱਥੇ ਤੱਕ ਆਪਾਂ ਤੀਰਾ ਲੈਤਾ ਉਹਦੇ ਨਾਲ ਐਵੇਂ ਕਰਕੇ, ਠੀਕ ਹੈ। ਉਸ ਤੋਂ ਬਾਅਦ ਸੇਮ ਇੱਥੇ 1 ਇੰਚ ਦੀ ਕਾਟ ਪਾਉਣੀ ਆ, ਇੱਥੇ ਵੀ ਆਪਾਂ 1 ਇੰਚ ਦੀ ਕਾਟ ਪਾਉਣੀ ਆ। ਫਿਰ ਆਪਣਾ ਜਿਹੜੀ ਸਪੇਸ ਰਹਿ ਜੂ ਆਪਣੀ 1.5 ਇੰਚ ਜਾਂ 1.75 ਦੀ ਰਹਿ ਜੂਗੀ, ਠੀਕ ਹੈ। ਪਾਵਾਂਗੇ ਆਪਾਂ ਪਲੋਈਆਂ।
20 ਇੰਚ ਦੀਆਂ ਪਲੋਈਆਂ ਆਪਾਂ ਇਹਦੀ 12 ਤੇ ਮਾਰਕਿੰਗ ਕਰਾਂਗੇ, 11.5 ਤਿਆਰ ਰਹਿ ਜਾਣਗੀਆਂ। ਗੈਪ ਰੱਖਾਂਗੇ ਆਪਾਂ, ਲੰਬਾਈ ਰੱਖਾਂਗੇ ਸੌਰੀ 7 ਇੰਚ ਦੀ ਤੇ ਗੈਪ ਰੱਖਾਂਗੇ ਆਪਾਂ 3.5 ਦਾ, ਠੀਕ ਹੈ। ਇੱਥੋਂ ਵੀ ਸੇਮ 3.5। ਇਸ ਤੋਂ ਬਾਅਦ ਆਪਾਂ ਇਸ ਪਲੋਈ ਦਾ ਵੀ ਅੱਧ ਕਰ ਲਿਆ 3.5, ਕਿਉਂਕਿ ਇਸ ਤੇ ਆਪਾਂ ਕਮਰ ਦਾ ਨਿਸ਼ਾਨ ਲਾਉਂਦੇ ਹਾਂ, ਠੀਕ ਹੈ। ਜਿਹੜਾ ਪਲੋਈ ਦਾ ਸੈਂਟਰ ਹੁੰਦਾ ਨਾ, ਉਸ ਤੇ ਆਪਾਂ ਕਮਰ ਦਾ ਨਿਸ਼ਾਨ ਲਾਉਂਦੇ ਹਾਂ। ਇਸ ਤੋਂ ਬਾਅਦ ਜਿਹੜਾ ਇੱਥੋਂ ਵਾਲਾ ਗੈਪ ਹੈ, ਇਹ ਰੱਖਣਾ ਆਪਾਂ 2 ਇੰਚ ਦਾ, ਠੀਕ ਹੈ। ਇੱਥੋਂ ਵੀ ਸੇਮ ਆਹ ਵਾਲਾ ਪੁਆਇੰਟ ਤੇ ਮੋਢੇ ਦਾ ਪੁਆਇੰਟ, ਇਹਨਾਂ ਦੋਨਾਂ ਨੂੰ ਮਿਲਾ ਕੇ ਜਿਹੜੀ ਆਪਾਂ ਮੋਢੇ ਵਾਲੀ ਪਲੋਈ ਪਾਉਂਦੇ ਆ ਨਾ, ਇੱਥੋਂ ਇਹ ਵੀ ਸੇਮ ਆਪਾਂ 2 ਇੰਚ ਦੀ ਗੈਪ ਰੱਖਾਂਗੇ। ਹੁਣ ਲਾਵਾਂਗੇ ਆਪਾਂ ਛਾਤੀ ਦਾ ਨਾਮ ਨਿਸ਼ਾਨ। ਛਾਤੀ ਹੈਗੀ ਉਹਨਾਂ ਦੀ 18, 9 ਤੇ 9 18, ਇਹ ਆ ਗਿਆ। 1 ਇੰਚ ਆਪਾਂ ਵੱਧ ਰੱਖਦੇ ਹਾਂ, ਠੀਕ ਹੈ। ਉਹ ਆਪਾਂ ਵੱਧ ਤਾਂ ਰੱਖਦੇ ਹਾਂ ਵੀ ਜਿਹੜੀ ਇੱਥੇ ਪਲੋਈ ਪਊਗੀ, ਜਿਹੜਾ ਇਹਦੇ ਵਿੱਚ ਜਾਊਗਾ ਨਾ ਅੱਧਾ ਇੰਚ ਦਾ ਗੈਪ, ਉਹ ਇਹਦੇ ਕਰਕੇ ਇੱਥੇ ਵੱਧ ਰੱਖਦੇ 1 ਇੰਚ। ਅੱਧਾ ਇੰਚ ਇੱਧਰ ਆਹ ਵਾਲੀ ਪਲੋਈ ਚਲਾ ਗਿਆ, ਅੱਧਾ ਇੰਚ ਦੂਜੀ ਪਲੋਈ ਚਲੇ ਜਾਊਗਾ, ਠੀਕ ਹੈ। ਇਸ ਤੋਂ ਬਾਅਦ ਆਪਾਂ ਇਸ ਨੂੰ ਮਿਲਾਵਾਂਗੇ ਇਹਦੇ ਨਾਲ, ਜਿਹੜਾ ਆਪਾਂ ਛਾਤੀ ਦਾ ਨਿਸ਼ਾਨ ਲਾਇਆ ਸੀ ਵੱਧ ਕਰਕੇ, ਠੀਕ ਹੈ, ਉਸ ਨਾਲ ਮਿਲਾਵਾਂਗੇ। ਇਸ ਤੋਂ ਬਾਅਦ ਆਪਾਂ ਕਮਰ ਦਾ ਨਿਸ਼ਾਨ ਲਾਵਾਂਗੇ। ਇਹਨਾਂ ਦੀ ਸਾਈਡ ਸਿਲਾਈ ਹੈਗੀ 14 ਤੇ ਆਪਾਂ ਰੱਖਾਂਗੇ 15, 1 ਇੰਚ ਵਧਾ ਕੇ। ਅੱਧਾ ਇੰਚ ਪਲੋਈ ਚਲਾ ਜਾਊਗਾ, ਅੱਧਾ ਇੰਚ ਇੱਥੇ ਸਿਲਾਈ ਚਲਾ ਜਾਊਗਾ, ਠੀਕ ਹੈ। ਵੀ ਆਪਾਂ ਨੂੰ ਵਾਰੀ ਵਾਰੀ ਨਿਸ਼ਾਨ ਨਾ ਲਾਉਣਾ ਪੈਣਾ, ਇਸ ਕਰਕੇ ਆਪਾਂ ਪਹਿਲੀ ਵੱਧ ਰੱਖਦੇ ਹਾਂ। ਹਿੱਪ ਹੈਗੀ ਉਹਨਾਂ ਦੀ 22, ਫਿਰ ਇਸ ਨੂੰ ਆਪਾਂ ਇਹਦੇ ਨਾਲ ਮਿਲਾ ਦਾਂਗੇ। ਜੇ ਆਪਾਂ ਪਲੋਈ ਦਾ ਆਪਾਂ ਅੱਧੇ ਦੀ ਪਲੋਈ ਪਾਉਣੀ, ਠੀਕ ਹੈ, ਅੱਧੇ ਇੰਚ ਦੀ, ਫਿਰ ਆਪਾਂ ਇਸ ਨੂੰ ਇਹਦੇ ਨਾਲ ਮਿਲਾ ਦਾਂਗੇ।